ਵਿਜੀਲੈਂਸ ਦੇ ਵੱਲੋਂ ਇੱਕ ਹੋਰ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਇੱਕ SHO ਦੇ ਉਸ ਦਾ ਨਾਲ ਹੀ ਇੱਕ ਦਲਾਲ ਜਾਂ ਵਿਚੋਲਾ ਕਹਿ ਸਕਦੇ ਹਾਂ, ਉਸ ਨੂੰ ਕਾਬੂ ਕੀਤਾ ਗਿਆ, ਪਰ SHO ਮੌਕੇ ਤੋਂ ਫਰਾਰ ਹੋ ਗਿਆ। ਮਾਮਲਾ ਕੀ ਸੀ? ਇੱਕ ਕੇਸ ਦੇ ਬਦਲੇ ਕਿ ਤੁਹਾਨੂੰ ਵਿੱਚ ਨਹੀਂ ਪਾਵਾਂਗੇ, ਨਾਮਜ਼ਦ ਨਹੀਂ ਕਰਾਂਗੇ, ਪੱਚੀ ਲੱਖ ਰੁਪਏ ਦੀ ਮੰਗ ਕੀਤੀ ਗਈ ਔਰ SHO ਦੇ ਵਿਚੋਲੇ ਨੇ ਪੰਜ ਲੱਖ ਰੁਪਏ ਦੀ ਕਿਸ਼ਤ ਪਹਿਲੀ ਲੈਣੀ ਸੀ ਤੇ ਟਰੈਪ ਲੱਗਿਆ ਤੇ ਵਿਜੀਲੈਂਸ ਨੇ ਕਾਬੂ ਕਰ ਲਿਆ। ਮਾਮਲਾ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਹੈ। ਹੋਰ ਵਧੇਰੇ ਜਾਣਕਾਰੀ ਲਵਾਂਗੇ। ਮੇਰੇ ਨਾਲ ਇਸ ਵਕਤ ਫੋਨ ਲਾਈਨ ਤੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਜੁੜੇ ਹੋਏ ਨੇ। ਆ ਭੁੱਲਰ ਸਾਹਿਬ, ਪਹਿਲਾਂ ਵੀ ਕਾਫੀ SHO ਜਾਂ ਥਾਣੇ ਪੱਧਰ ਦੇ ਉੱਤੇ ਕਈ ਪੁਲਿਸ ਮੁਲਾਜ਼ਮਾਂ ਨੂੰ, ਅਧਿਕਾਰੀਆਂ ਨੂੰ ਫੜਿਆ ਜਾਂਦਾ ਹੈ, ਪਰ ਇਸ ਕੇਸ ਦੇ ਵਿੱਚ ਅਜਿਹਾ ਕੀ ਹੋਇਆ ਕਿ SHO ਮੌਕੇ ਤੋਂ ਫਰਾਰ ਵੀ ਹੋ ਜਾਂਦਾ ਹੈ ਔਰ ਪੰਜ ਲੱਖ ਰੁਪਏ ਦੀ ਰਿਸ਼ਵਤ ਦਾ ਇਹ ਮਾਮਲਾ ਸਾਹਮਣੇ ਆਇਆ?
ਅ, ਬਿਲਕੁਲ ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਇੱਕ ਟਰੈਪ ਸੀ ਅੰਮ੍ਰਿਤਸਰ ਵਿਜੀਲੈਂਸ ਬਿਊਰੋ ਵੱਲੋਂ ਵੱਡੇ ਪੱਧਰ ਤੇ ਕੀਤਾ ਗਿਆ ਸੀ। ਅਸਲ ਦੇ ਵਿੱਚ ਜਿਹੜਾ SHO ਛੇਹਰਟੇ ਲੱਗਾ ਵਾ ਵਿਨੋਦ ਕੁਮਾਰ, ਵਿਨੋਦ ਕੁਮਾਰ ਨੇ ਵੀ ਦਲਾਲ ਰੱਖੇ ਸੀ। ਜਿਵੇਂ DIG ਹਰਚਰਨ ਸਿੰਘ ਭੁੱਲਰ ਦੇ ਦਲਾਲ ਕਾਬੂ ਆਇਆ ਤੇ ਫਿਰ ਹਰਚਰਨ ਸਿੰਘ ਭੁੱਲਰ ਵੀ ਕਾਬੂ ਆ ਗਿਆ। ਇਸੇ ਤਰ੍ਹਾਂ ਹੀ ਲੱਗਦਾ ਹੈ ਕਿ ਪੰਜਾਬ ਪੁਲਿਸ ਦੇ ਹਰ SHO ਤੋਂ ਲੈ ਕੇ ਜਿਹੜੇ ਫੀਲਡ ਦੇ ਵਿੱਚ ਅਫਸਰ ਨੇ ਵੱਡੇ ਵੱਡੇ, ਉਹਨਾਂ ਨੇ ਉ- ਉਗਰਾਹੀ ਕਰਨ ਵਾਸਤੇ ਜਾਂ ਲੋਕਾਂ ਦੇ ਨਾਲ ਸੈਟਲਮੈਂਟ ਕਰਨ ਵਾਸਤੇ ਪ੍ਰਾਈਵੇਟ ਬੰਦੇ ਰੱਖੇ ਨੇ, ਦਲਾਲ ਬੰਦੇ ਰੱਖੇ ਨੇ। ਜਿਵੇਂ DIG ਹਰਚਰਨ ਸਿੰਘ ਭੁੱਲਰ ਦੇ ਨਾਲ ਜਿਹੜਾ ਦਲਾਲ ਸੀ ਉਹ ਇੱਕ ਵਿਹਲਾ ਮੁੰਡਾ ਸੀ, ਉਹਨੂੰ ਰੱਖਿਆ, ਤੇ ਜਿਹੜਾ SHO ਛੇਹਰਟਾ ਅੰਮ੍ਰਿਤਸਰ ਨੇ ਇੱਕ ਆਪਣਾ ਦਲਾਲ ਰੱਖਿਆ ਸੀ ਉਹ ਇੱਕ ਦੁਕਾਨਦਾਰ ਸੀ। ਇਹ ਅੰਮ੍ਰਿਤਸਰ ਇੱਕ ਇਲੈਕਟ੍ਰੋਨਿਕ ਮਾਰਕੀਟ ਆ, ਉਹਦੇ 'ਚ ਇਹਦੀ ਲਿਬਰਟੀ ਮਾਰਕੀਟ ਦੇ ਵਿੱਚ ਇੱਕ ਦੁਕਾਨ ਸੀ ਤੇ ਇਹ ਜਿਹੜਾ ਦਲਾਲ ਸੀ ਇਹੋ ਹੀ SHO ਛੇਹਰਟੇ ਵਾਸਤੇ ਸ਼ਾਇਦ ਕੰਮ ਕਰਦਾ ਹੋਏਗਾ। ਹਾਲਾਂਕਿ ਹੁਣ ਪੰਜਾਬ ਵਿਜੀਲੈਂਸ ਬਿਊਰੋ ਨੇ ਫੜ ਲਿਆ, ਪਤਾ ਲੱਗੂਗਾ ਕਿ ਇਸ SHO ਤੋਂ ਇਲਾਵਾ ਹੋਰ ਉਹ ਕਿਹੜੇ ਕਿਹੜੇ ਲੋਕਾਂ ਦੇ ਨਾਲ ਅਫਸਰਾਂ ਨਾਲ ਮਿਲ ਕੇ ਦਲਾਲੀ ਕਰਦਾ ਸੀ। ਮਸਲਾ ਇੱਕ ਹੀ ਸੀ ਕਿ ਅੰਮ੍ਰਿਤਸਰ ਪੁਲਿਸ ਨੇ ਇੱਕ ਬੰਦਾ ਫੜਿਆ ਸੀ, ਉਹਦੀ ਗੱਡੀ ਦੇ ਵਿੱਚੋਂ ਪੰਜ ਕਿਲੋ ਫੀਮ ਫੜੀ ਗਈ ਸੀ। ਜਦੋਂ ਬ- ਬ- ਬੰਦਾ ਗੱਡੀ ਸਮੇਤ ਕਾਬੂ ਕੀਤਾ ਗਿਆ ਤੇ ਫਿਰ ਜਦੋਂ ਗੱਡੀ ਦੇ ਕਾਗਜ਼ ਪੱਤਰ ਦਿਖੇ ਗਏ ਤੇ ਕਿਸੇ ਹੋਰ ਬੰਦੇ ਦੀ ਗੱਡੀ ਨਿਕਲੀ ਹੈ। ਜਦ ਪੁਲਿਸ ਉਹਦੇ ਘਰ ਪਹੁੰਚੀ ਹੈਗੀ ਤੇ ਉਹਨੇ ਉਸ ਬੰਦੇ ਨੇ ਮੰਨਿਆ ਕਿ ਗੱਡੀ ਮੇਰੀ ਆ ਤੇ ਮੇਰੇ ਕੋਲ ਮੇਰਾ ਭਤੀਜਾ ਮੰਗ ਕੇ ਗੱਡੀ ਲੈ ਕੇ ਗਿਆ ਸੀ, ਇਸ ਕਰਕੇ ਇਹਦੇ 'ਚ ਕੋਈ ਮੇਰਾ ਕਸੂਰ ਨਹੀਂ ਆ ਕਿ ਗੱਡੀ ਮੇਰਾ ਭਤੀਜਾ ਮੰਗ ਕੇ ਲੈ ਗਿਆ ਤੇ ਇਹ ਅਗਰ ਫੜਿਆ ਜਾਂਦਾ ਤੇ ਮੇਰਾ ਕੀ ਕਸੂਰ ਹੋਇਆ। ਉਹਨੇ ਇਹ ਵੀ ਕਿਹਾ ਕਿ ਮੇਰੇ ਦਾ ਤੁਸੀਂ ਪਿਛਲਾ ਰਿਕਾਰਡ ਚੈੱਕ ਕਰੋ, ਮੇਰਾ ਕੋਈ ਲੈਣਾ ਦੇਣਾ ਨਹੀਂ, ਮੈਂ ਇਹੋ ਜਿਹੀ ਕੋਈ ਐਕਟੀਵਿਟੀ ਦੇ ਵਿੱਚ ਸ਼ਾਮਲ ਨਹੀਂ ਆ। ਪਰ ਪੁਲਿਸ ਨੇ ਮੰਨਿਆ ਨਹੀਂ। ਹਾਲਾਂਕਿ ਉਹਨੇ ਕਿਹਾ ਸੀ ਕਿ ਤੁਸੀਂ ਟੋਲ ਟੈਕਸ ਦੇਖ ਲਓ, ਜਿੱਧਰ ਜਿੱਧਰ ਇਹ ਗੱਡੀ ਗਈ ਹੋਊਗੀ ਪੁੱਛੋ ਇਹਨੂੰ, ਮੇਰੇ ਕੋਲ ਤੇ ਮੰਗ ਕੇ ਲੈ ਕੇ ਗਿਆ ਵੀ ਮੈਨੂੰ ਗੱਡੀ ਚਾਹੀਦੀ, ਮੈਂ ਦੇ ਦਿੱਤੀ, ਮੇਰਾ ਭਤੀਜਾ ਇਹ। ਫਿਰ ਪੁਲਿਸ ਨੇ ਦਲਾਲ ਭੇਜਿਆ ਗਿਆ ਸੈਟਲਮੈਂਟ ਕਰਨ ਵਾਸਤੇ। ਕਹਿ ਕੇ ਅੰਮ੍ਰਿਤਸਰ ਪੁਲਿਸ ਨੇ ਜਿਹੜਾ SHO ਨੇ ਕਿਹਾ ਕਿ ਤੇਰਾ ਤਾਂ ਹੀ ਬਚਾਅ ਹੋ ਸਕਦਾ ਕਿ ਤੇ ਨਹੀਂ ਤੇ ਤੈਨੂੰ ਵੀ ਅਸੀਂ ਨਾਮਜ਼ਦ ਕਰ ਦਾਂਗੇ ਇਸ ਕੇਸ ਦੇ ਵਿੱਚ। ਪੱਚੀ ਲੱਖ ਰੁਪਈਏ ਦੀ ਰਿਸ਼ਵਤ ਮੰਗ ਲਈ। ਹੁਣ ਇੱਕ ਆਮ ਬੰਦੇ ਕੋਲ ਪੱਚੀ ਲੱਖ ਰੁਪਈਆ ਕਿੱਥੋਂ ਆ ਸਕਦਾ ਹੈਗਾ?
ਹੁਣ ਉਹ ਪੱਚੀ ਲੱਖ ਤੋਂ ਜਿਹੜਾ ਵਾ ਉਹ ਕਹਿੰਦਾ ਕਿ ਮੈਂ ਇੱਕ ਮੌਕੇ 'ਤੇ ਸਿਰਫ ਪੰਜ ਲੱਖ ਰੁਪਏ ਦੀ ਕਿਸ਼ਤ ਦੇ ਸਕਦਾ, ਬਾਕੀ ਮੇਰੇ ਹੱਥ ਖੜ੍ਹੇ ਹੈਗੇ ਨੇ। ਹੁਣ ਕਿਉਂਕਿ ਜਿਹੜਾ ਐਸ ਐਚ ਓ ਆ, ਜਿਹੜਾ ਛੇਹਰਟੇ ਵਾਲਾ ਵਿਨੋਦ ਕੁਮਾਰ, ਇਹ ਖੁਦ ਵੀ ਐਸ ਟੀ ਐਫ ਦੇ ਵਿੱਚ ਰਹਿ ਚੁੱਕਾ। ਐਸ ਟੀ ਐਫ ਉਹ ਜਿਹੜੀ ਨਸ਼ਿਆਂ ਨੂੰ ਕਾਬੂ ਕਰਨ ਵਾਸਤੇ ਪੰਜਾਬ ਸਰਕਾਰ ਨੇ ਬਣਾਈ, ਪਰ ਜਿਹਦੇ 'ਚ ਇਹਦੇ 'ਚ ਜ਼ਿਆਦਾਤਰ ਐਸ ਥਾਣੇਦਾਰ ਜਾਂ ਪੁਲਿਸ ਉਹੀ ਆ ਜਿਹੜੇ ਲੋਕਾਂ ਨੂੰ ਝੂਠੇ ਕੇਸਾਂ ਵਿੱਚ ਫਸਾ ਕੇ ਵੀ ਪੈਸੇ ਇਕੱਠੇ ਕਰਦੇ ਨੇ। ਹੁਣ ਇਸ ਐਚ ਐਸ ਐਚ ਓ ਦੇ ਵੀ ਮੂੰਹ ਨੂੰ ਖੂਨ ਲੱਗਾ ਸੀ, ਉਹਨੇ ਪਹਿਲਾਂ ਵੀ ਪੈਸੇ ਕਮਾਏ ਸੀ ਅਤੇ ਹੁਣ ਵੀ ਇਹਦੇ 'ਚ ਜਿਹੜੀ ਆ ਲਾਲਸ ਜਿਹੜੀ ਘਟੀ ਨਹੀਂ ਹੈਗੀ ਸੀ। ਹੁਣ ਜਦ ਇਹ ਟਰੈਪ ਪੰਜਾਬ ਵਿਜੀਲੈਂਸ ਬਿਊਰੋ ਦੀ ਅੰਮ੍ਰਿਤਸਰ ਯੂਨਿਟ ਨੇ ਵਿਛਾਇਆ ਤਾਂ ਪਬਲਿਕ ਦੇ ਵਿੱਚ ਸਰਕਾਰੀ ਗਵਾਹ ਸੀ ਅਤੇ ਨਾਲ ਦੀ ਨਾਲ ਪ ਭਿਣਕ ਪੈ ਗਈ ਹੈਗੀ ਅਤੇ ਜਿਹੜਾ ਐਸ ਐਚ ਓ ਆ ਉਹ ਮੌਕੇ 'ਤੇ ਫਰਾਰ ਹੋ ਗਿਆ। ਹੁਣ ਸਵਾਲ ਹੈ ਕਿ ਦੱਸਿਆ ਜਾ ਰਿਹਾ ਕਿ ਉਸ ਐਸ ਐਚ ਓ ਨੂੰ ਫਰਾਰ ਕਰਨ ਪਿੱਛੇ ਜਿਹੜੇ ਨੇ ਅੰਮ੍ਰਿਤਸਰ ਪੁਲਿਸ ਦੇ ਕੋਈ ਵੱਡੇ ਅਫਸਰ ਵੀ ਇੱਕ ਉਹ ਉਹਦਾ ਵੀ ਜਿਹੜਾ ਵਾ ਜ਼ਿਕਰ ਕੀਤਾ ਜਾ ਰਿਹਾ। ਲੋਕੀ ਦੱਬੀ ਜ਼ਬਾਨ ਦੇ ਵਿੱਚ ਕਹਿ ਰਿਹਾ ਕਿ ਉਹ ਕੌਣ ਹੈ, ਕੋਈ ਡੀ ਐਸ ਪੀ ਹੈ ਜਾਂ ਐਸ ਪੀ ਹੈ ਜਾਂ ਕੌਣ ਹੈ, ਡੀ ਸੀ ਪੀ ਜਾਂ ਏ ਸੀ ਪੀ, ਪਰ ਕਿਹੜੇ ਆ? ਇਹ ਸੌ ਤਰ੍ਹਾਂ ਦੀਆਂ ਗੱਲਾਂ ਕਿ ਐਸ ਐਚ ਓ ਨੂੰ ਭਜਾਉਣ ਦੇ ਪਿੱਛੇ ਕਿਸੇ ਵੱਡੇ ਬੰਦੇ ਦਾ ਹੱਥ ਹੋ ਸਕਦਾ। ਹੁਣ ਜੋ ਸਾਡੇ ਜਾਣਕਾਰ ਦੱਸ ਰਹੇ ਨੇ ਕਿ ਵਿਜੀਲੈਂਸ ਬਿਊਰੋ ਨੇ ਨਾਲ ਦੀ ਨਾਲ ਕਿਉਂਕਿ ਪਰਚਾ ਦਰਜ ਕਰ ਲਿਆ ਹੈਗਾ ਅਤੇ ਐਲ ਓ ਸੀ ਵੀ ਜਾਰੀ ਕਰਵਾ ਦਿੱਤਾ ਵੀ ਕਿਤੇ, ਕਿਉਂਕਿ ਬਹੁਤ ਹੀ ਜਿਹੜੇ ਪੁਲਿਸ ਜਦੋਂ ਇੱਦਾਂ ਦੇ ਮਸਲਿਆਂ ਦੇ ਵਿੱਚ ਕਈ ਫਰਾਰ ਹੋ ਜਾਂਦੇ ਨੇ, ਕਿਉਂਕਿ ਗ੍ਰਿਫਤਾਰੀ ਤੋਂ ਬਚ ਗਿਆ। ਜੇ ਗ੍ਰਿਫਤਾਰ ਹੋ ਜਾਂਦਾ ਤੇ ਪਤਾ ਲੱਗ ਜਾਣਾ ਸੀ ਕਿ ਜੇ ਪੱਚੀ ਲੱਖ ਰੁਪਈਆ ਉਹਨੇ ਆਪਣੇ ਕੋਲ ਰੱਖਣਾ ਜਾਂ ਉੱਪਰ ਵੀ ਕਿਸੇ ਨੂੰ ਦੇਣਾ ਸੀ, ਇਸ ਕਰਕੇ ਮੌਕੇ ਤੋਂ ਫਰਾਰ ਹੋ ਗਿਆ। ਲੇਕਿਨ ਹੁਣ ਕੇਸ ਵਿੱਚ ਨਾਮਜ਼ਦ ਹੋ ਚੁੱਕਾ ਐਸ ਐਚ ਓ ਵਿਨੋਦ ਕੁਮਾਰ, ਉਹ ਉਹਨੂੰ ਬਚਾਉਣ ਪਿੱਛੇ ਕਿਹਦਾ ਹੱਥ ਆ ਇਹ ਵੀ ਵਿਜੀਲੈਂਸ ਹੁਣ ਤਫਤੀਸ਼ ਕਰ ਰਹੀ ਆ। ਲੇਕਿਨ ਫਿਲਹਾਲ ਦੱਸਿਆ ਜਾ ਰਿਹਾ ਕਿ ਵਿਜੀਲੈਂਸ ਨੇ ਪਰਚਾ ਦਰਜ ਤੇ ਕਰ ਹੀ ਲਿਆ, ਨਾਲ ਦੀ ਨਾਲ ਐਲ ਓ ਸੀ ਵੀ ਜਾਰੀ ਕਰ ਦਿੱਤਾ ਤਾਂ ਜੋ ਇਹ ਕਿਤੇ ਬਾਹਰ ਨਾ ਭੱਜ ਜੇ, ਕਿਉਂਕਿ ਬਹੁਤ ਸਾਰੇ ਪੁਲਿਸ ਵਾਲਿਆਂ ਨੇ ਬਹੁਤ ਸਾਰੇ ਪੈਸੇ ਕਮਾਏ ਹੈਗੇ ਨੇ, ਨਿਆਣੇ ਉਹਨਾਂ ਦੇ ਬਾਹਰ ਸੈਟਲ ਹੈਗੇ ਅਤੇ ਨਾਲ ਦੀ ਨਾਲ ਇਹ ਫਿਰ ਇਹ ਨਾ ਬਾਹਰ ਭੱਜ ਜਾਂਦੇ ਹੈਗੇ ਨੇ। ਪਹਿਲਾਂ ਵੀ ਕਈ ਪੁਲਿਸ ਅਫਸਰ ਭੱਜੇ ਹੈਗੇ ਨੇ, ਫਿਰ ਉਹਨਾਂ ਨੂੰ ਸਰਕਾਰ ਉਸ 'ਤੇ ਕਾਰਵਾਈ ਜਿਹੜੀ ਆ ਢਿੱਲੀ ਕਾਰਵਾਈ ਕਰਦੀ ਹੈਗੀ ਆ, ਕਿਉਂਕਿ ਵੱਡੇ ਲੋਕਾਂ ਦਾ ਹੱਥ ਹੁੰਦਾ ਨਾ, ਜਿਸ ਕਰਕੇ ਵੱਡੇ ਲੋਕ ਫਿਰ ਇਹੋ ਜਿਹੇ ਲੋਕਾਂ ਨੂੰ ਬਚਾਉਣ ਪਿੱਛੇ ਪੂਰੀ ਆਪ ਆਪਣੀ ਵਾਹ ਜਿਹੜੀ ਆ ਲਾ ਦਿੰਦੇ ਹੈਗੇ ਨੇ, ਪੂਰੀ ਮਿਹਨਤ ਕਰਦੇ ਹੈਗੇ ਨੇ ਕਿ ਬੰਦਾ ਬਚੇ, ਕਿਉਂਕਿ ਤਾਰਾਂ ਕਿਸੇ ਹੋਰ ਨਾਲ ਵੀ ਜੁੜ ਜਾਂਦੀਆਂ ਹੈਗੀਆਂ। ਹੁਣ ਇਹ ਕਿ ਐਸ ਇਸ ਐਸ ਐਚ ਓ ਦੇ ਪਿੱਛੇ ਕਿਹੜਾ ਹੈਗਾ ਨਾ, ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ।
ਜੀ।
ਪਰ ਇਹ ਹੈਰਾਨੀ ਵਾਲੀ ਗੱਲ ਹੈ ਕਿ ਕਿਵੇਂ ਪੰਜਾਬ ਪੁਲਿਸ ਦੇ ਵਿੱਚ, ਹਾਲਾਂਕਿ ਮੁੱਖ ਮੰਤਰੀ bhagwant mann ਸਾਹਿਬ ਕਹਿ ਚੁੱਕੇ ਨੇ ਕਈ ਵਾਰ ਸਾਡੇ ਮਹਿਕਮੇ 'ਚੋਂ ਕਾਲੀਆਂ ਭੇਡਾਂ, ਹੁਣ ਦੇਖੋ ਇੱਕ ਐਸ ਐਚ ਓ ਹੀ ਪੱਚੀ ਪੱਚੀ ਲੱਖ ਰੁਪਏ ਦੀ ਰਿਸ਼ਵਤ ਇੱਕ ਕੇਸ ਦੇ ਵਿੱਚ ਲੈ ਰਹੇ ਨੇ। ਹੁਣ ਉਹ ਉਸ ਮਸਲੇ ਵਿੱਚ ਦਲਾਲ ਫੜੇ ਜਾ ਰਹੇ ਨੇ। ਹਾਲਾਂਕਿ ਇਹਨੂੰ ਤਾਂ ਹੁਣ ਜਿਹੜਾ ਬਸ ਪਰਚਾ ਦਰਜ ਹੋ ਚੁੱਕਾ, ਸਰਕਾਰ ਉਹਨੂੰ ਸਸਪੈਂਡ ਕਰਦੀ ਜਾਂ ਡੀ ਟਰਮੀਨੇਟ ਕਰਦੀ ਹੈ। ਇਹ ਤਾਂ ਹੁਣ ਅੰਮ੍ਰਿਤਸਰ ਪੁਲਿਸ ਦਾ ਬਣਦਾ ਜਾਂ ਪੰਜਾਬ ਸਰਕਾਰ ਦਾ ਹੱਕ ਬਣਦਾ ਹੈਗਾ ਕਿ ਉਹ ਕੀ ਕਾਰਵਾਈ ਕਰਦੇ ਨੇ। ਪਰ ਐਸ ਐਚ ਓ ਜਿਹੜਾ ਮੌਕਾ ਵੇਖ ਕੇ ਜਿਹੜਾ ਵਾ ਉਹ ਫਰਾਰ ਹੋ ਗਿਆ, ਮਤਲਬ ਦਲਾਲ ਕਾਬੂ ਆ ਗਿਆ। ਹੁਣ ਦਲਾਲ ਦਾ ਦੱਸ ਦਲਾਲ ਨੇ ਦੱਸ ਹੀ ਦਿੱਤਾ ਹੈਗਾ ਕਿ ਮੈਂ ਐਸ ਐਚ ਓ ਵਾਸਤੇ ਦਲਾਲੀ ਕਰਦਾ ਹੈਗਾ, ਅਤੇ ਐਸ ਐਚ ਓ ਹੁਣ ਕਿੱਥੋਂ ਤੱਕ ਭੱਜਦਾ ਹੈਗਾ ਵਾ ਇਹ ਆਪਣੇ ਆਪ 'ਚ ਹੁਣ, ਜਾਂ ਉਹਨੂੰ ਕੌਣ ਬਚਾਉਂਦਾ ਹੈਗਾ ਵਾ, ਜਾਂ ਵਿਜੀਲੈਂਸ ਕਦੋਂ ਉਹਨੂੰ ਅਰੈਸਟ ਕਰਦੀ ਹੈਗੀ ਹੈ, ਇਹ ਮੈਨੂੰ ਲੱਗਦਾ ਕਿ ਜਿਹੜੀ ਸਥਿਤੀ ਹੈ ਛੇਤੀ ਸਪਸ਼ਟ ਹੋ ਜਾਊਗੀ।
ਅੰਮ੍ਰਿਤਸਰ ਦਾ ਇਹ ਮਾਮਲਾ ਵੀ ਕਾਫੀ ਕੁਝ ਸਪਸ਼ਟ ਕਰ ਰਿਹਾ ਹੈ ਕਿ ਕਿਵੇਂ ਅਫਸਰ ਚਾਹੇ ਹੇਠਲੇ ਪੱਧਰ ਤੋਂ ਲੈ ਕੇ ਇੰਸਪੈਕਟਰ ਰੈਂਕ ਤੋਂ ਲੈ ਕੇ ਡੀਆਈਜੀ ਲੈਵਲ ਤੱਕ ਜਾਂ ਉਸ ਤੋਂ ਵੀ ਉੱਤੇ ਦਲਾਲਾਂ ਦੇ ਜ਼ਰੀਏ ਬਹੁਤ ਕੰਮ ਕਰਦੇ ਆ। ਇਹਦੇ ਵਿੱਚ ਕੋਈ ਨਵੀਂ ਗੱਲ ਨਹੀਂ ਕਿ ਦਲਾਲ ਇਹਨਾਂ ਨੇ ਅੱਜ ਰੱਖੇ ਆ, ਪਰ ਇੱਥੋਂ ਇਹ ਗੱਲ ਸਪਸ਼ਟ ਹੁੰਦੀ ਹੈ ਇਹਨਾਂ ਦੋ ਮਾਮਲਿਆਂ ਨਾਲ, DIG Bhullar ਦੇ ਕੇਸ 'ਚ ਕ੍ਰਿਸ਼ਾਨੂ ਦਲਾਲ ਤੇ ਇੱਧਰ ਜਿਹੜਾ ਲਲਿਤ ਨਾਮ ਦਾ ਦਲਾਲ ਹੈ ਅੰਮ੍ਰਿਤਸਰ ਵਾਲੇ ਕੇਸ ਦੇ ਵਿੱਚ, ਕਿਸ ਤਰ੍ਹਾਂ ਪੂਰੇ ਪੰਜਾਬ ਭਰ ਦੇ ਵਿੱਚ ਕਿੰਨੇ ਅਫਸਰਾਂ ਨੇ ਕਿੰਨੇ ਹੀ ਦਲਾਲਾਂ ਦੇ ਜ਼ਰੀਏ ਕਿੰਨੇ ਹੀ ਲੋਕਾਂ ਨੂੰ ਲੁੱਟਿਆ ਹੋਵੇਗਾ, ਇਹ ਵੀ ਇੱਕ ਅੰਦਾਜ਼ਾ ਲਾਇਆ ਜਾ ਸਕਦਾ ਹੈ।
ਬਿਲਕੁਲ ਸਿੱਧੂ, ਅਸਲ 'ਚ ਇਸ ਤੋਂ ਇਹ ਵੀ ਸਪਸ਼ਟ ਹੁੰਦਾ ਕਿ ਜਿਹੜੇ SHO ਜਾਂ ਡੀਐਸਪੀ ਜਾਂ ਐਸਪੀ ਜਾਂ ਹੋਰ ਜਿਹੜੇ ਫੀਲਡ ਦੇ ਜਿਹੜੇ ਵੱਡੇ ਅਫਸਰ ਆ, ਉਹ ਕਿਵੇਂ ਲੱਗਦੇ ਨੇ। ਕੀ ਜਿਹੜਾ SHO ਇੰਨੇ ਪੈਸੇ ਇਕੱਠੇ ਕਰ ਰਿਹਾ, ਆਪਣੇ ਵਾਸਤੇ ਇਕੱਠੇ ਕਰ ਰਿਹਾ ਕਿ ਜਾਂ ਆਪਣੀ ਕੁਰਸੀ ਬਚਾਉਣ ਵਾਸਤੇ, ਇਹਦੇ ਪਿੱਛੇ ਪੋਲੀਟੀਕਲ ਲੋਕਾਂ ਦਾ ਹੱਥ ਜਾਂ ਵੱਡੇ ਲੋਕਾਂ ਦਾ ਹੱਥ ਨਾ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਨਾ। ਹੁਣ ਜਿਹੜੇ ਇੰਨੇ ਪੈਸੇ ਇਕੱਠੇ ਜਾ ਰਹੇ, ਇਹਦੇ ਲਾਜ਼ਮੀ ਤੌਰ ਤੇ ਪੱਚੀ ਲੱਖ ਰੁਪਏ ਉਹਨੇ ਆਪਣੀ ਜੇਬ 'ਚ ਤੇ ਪਾ ਕੇ ਤੇ ਨਹੀਂ ਸੀ ਰੱਖਣੇ। ਹੋ ਸਕਦਾ ਕਿ ਪਿੱਛੇ ਕੋਈ ਪੋਲੀਟੀਕਲ ਹੱਥ ਹੋਵੇ ਜਾਂ ਕਿਸੇ ਹੋਰ ਦਾ ਹੱਥ ਹੋਵੇ। ਇਹ ਆਪਣੇ ਆਪ 'ਚ ਬਹੁਤ ਵੱਡੇ ਸਵਾਲ ਨੇ। ਪਰ ਹੁਣ ਜਿਹੜਾ ਵਿਜੀਲੈਂਸ ਨੇ ਕਿਹਾ ਕਿ ਭ੍ਰਿਸ਼ਟਾਚਾਰ ਵਿਰੁੱਧ ਦੀ ਸਰਕਾਰ ਨੇ ਜਿਹੜੀ ਕਾਰਵਾਈ ਸ਼ੁਰੂ ਕੀਤੀ ਹੈ ਮੁਹਿੰਮ, ਉਹਦੇ 'ਚ ਹੀ ਅੰਮ੍ਰਿਤਸਰ ਜ਼ਿਲ੍ਹੇ ਦੇ ਛੇਹਰਟਾ ਦਾ ਰਹਿਣ ਵਾਲਾ ਇੱਕ ਆਮ ਵਿਅਕਤੀ ਆ ਲਲਿਤ ਅਰੋੜਾ, ਜਿਹੜਾ ਇੱਕ ਦੁਕਾਨਦਾਰ ਹੈ, ਜਿਹਦੀ ਉਹਦੀ ਚੋਰ ਬਾਜ਼ਾਰ ਇੱਕ ਅੰਮ੍ਰਿਤਸਰ ਦੇ ਵਿੱਚ ਫੇਮਸ ਆ, ਉਹਦੇ ਨੇੜੇ ਤੇੜੇ ਇਹਦੀ ਇੱਕ ਦੁਕਾਨ ਦੱਸੀ ਜਾਂਦੀ ਆ। ਉਹਨੂੰ ਹੀ ਛੇਹਰਟਾ ਥਾਣੇ ਦੇ SHO ਵਿਨੋਦ ਕੁਮਾਰ ਦੀ ਵੱਲੋਂ ਦੀ ਤਰਫੋਂ ਪੰਜ ਲੱਖ ਰੁਪਏ ਰਿਸ਼ਵਤ ਲੈਂਦੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ। ਉਹਨਾਂ ਦੱਸਿਆ ਕਿ ਇਹ ਗ੍ਰਿਫਤਾਰੀ ਛੇਹਰਟਾ ਨਿਵਾਸੀ ਦੁਆਰਾ ਇੱਕ ਦਰਜ ਕਰਵਾਈ ਸ਼ਿਕਾਇਤ ਤੋਂ ਬਾਅਦ ਹੋਈ ਹੈ, ਜਿਸ ਨੇ ਰਿਪੋਰਟ ਦਿੱਤੀ ਸੀ ਕਿ SHO ਤੇ ਉਸ ਦੀ ਟੀਮ ਉਸ ਦੇ ਘਰ ਗਈ ਸੀ, ਜਿਸ ਵਿੱਚ ਉਸ ਉੱਤੇ ਤੇ ਉਸ ਦੇ ਚਚੇਰੇ ਭਰਾ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿੱਚ ਸ਼ਾਮਲ ਹੋਣ ਦਾ ਦੋਸ਼ ਲਗਾਇਆ ਗਿਆ ਸੀ ਤੇ ਪੁਲਿਸ ਨੇ ਕਥਿਤ ਤੌਰ ਤੇ ਚੇਤਾਵਨੀ ਦਿੱਤੀ ਸੀ ਕਿ ਉਹਨਾਂ ਦੋਵਾਂ ਵਿਰੁੱਧ ਵੀ ਅਪਰਾਧਿਕ ਮਾਮਲਾ ਦਰਜ ਕੀਤਾ ਜਾਵੇਗਾ ਤੇ ਸ਼ਿਕਾਇਤਕਰਤਾ ਦੀ ਇੱਕ ਕਾਰ ਵੀ ਜ਼ਬਤ ਕਰਨ ਦਾ ਦਾਅਵਾ ਕੀਤਾ ਗਿਆ ਸੀ, ਜਿਸ ਵਿੱਚ ਕਥਿਤ ਤੌਰ ਤੇ ਨਸ਼ੀਲੇ ਪਦਾਰਥ ਬਰਾਮਦ ਕੀਤੇ ਗਏ ਸੀ। ਤੇ ਸ਼ਿਕਾਇਤ ਦੇ ਅਨੁਸਾਰ ਸ਼ਿਕਾਇਤਕਰਤਾ ਨੇ ਬਾਅਦ ਵਿੱਚ ਮਾਮਲੇ ਨੂੰ ਸੁਲਝਾਉਣ ਵਿੱਚ ਮਦਦ ਕਰਨ ਲਈ SHO ਦੇ ਜਾਣਕਾਰ ਲਲਿਤ ਅਰੋੜਾ ਨਾਲ ਸੰਪਰਕ ਕੀਤਾ ਤੇ ਅਰੋੜਾ ਨੇ ਕਥਿਤ ਤੌਰ ਤੇ SHO ਵੱਲੋਂ ਨਸ਼ੀਲੇ ਪਦਾਰਥਾਂ ਦਾ ਕੇਸ ਦਰਜ ਨਾ ਕਰਨ ਬਦਲੇ ਪੱਚੀ ਲੱਖ ਰੁਪਏ ਦੀ ਰਿਸ਼ਵਤ ਮੰਗੀ ਸੀ ਤੇ ਸ਼ਿਕਾਇਤਕਰਤਾ ਨੇ ਤੁਰੰਤ ਪੂਰੀ ਰਕਮ ਦੇਣ ਵਿੱਚ ਅਸਮਰਥਤਾ ਜ਼ਾਹਿਰ ਕੀਤੀ ਤੇ ਕਿਹਾ ਕਿ ਉਹ ਸਿਰਫ ਪੰਜ ਲੱਖ ਰੁਪਏ ਦਾ ਹੀ ਫਿਲਹਾਲ ਪ੍ਰਬੰਧ ਕਰ ਸਕਦਾ, ਜਿਸ ਨੂੰ ਲਲਿਤ ਅਰੋੜਾ ਨੇ ਪਹਿਲੀ ਕਿਸ਼ਤ ਦੇ ਭੁਗਤਾਨ ਵਜੋਂ ਦੇਣ ਲਈ ਸਹਿਮਤੀ ਦਿੱਤੀ। ਤੇ ਉਕਤ ਦੋਸ਼ਾਂ ਦੀ ਪੁਸ਼ਟੀ ਕਰਨ ਤੋਂ ਬਾਅਦ ਅੰਮ੍ਰਿਤਸਰ ਰੇਂਜ ਦੀ ਇੱਕ ਵਿਜੀਲੈਂਸ ਬਿਊਰੋ ਟੀਮ ਨੇ ਜਾਲ ਵਿਛਾ ਕੇ ਉਕਤ ਅਰੋੜਾ ਨੂੰ ਦੋ ਸਰਕਾਰੀ ਗਵਾਹਾਂ ਦੀ ਮੌਜੂਦਗੀ ਵਿੱਚ ਸ਼ਿਕਾਇਤਕਰਤਾ ਤੋਂ ਪੰਜ ਲੱਖ ਰੁਪਏ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਤੇ ਹੁਣ ਉਕਤ ਮੁਲਜ਼ਮ ਵਿਰੁੱਧ ਵਿਜੀਲੈਂਸ ਬਿਊਰੋ ਥਾਣਾ ਅੰਮ੍ਰਿਤਸਰ ਰੇਂਜ ਵਿਖੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀਆਂ ਸੰਬੰਧਿਤ ਧਾਰਾਵਾਂ ਤਹਿਤ ਕੇਸ ਦਰਜ ਕੀਤਾ ਗਿਆ ਤੇ ਅੱਜ ਉਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ। ਹੁਣ ਸਭ ਤੋਂ ਵੱਡੀ ਗੱਲ ਇਹ ਮਸਲਾ ਸਾਹਮਣੇ ਆ ਗਿਆ ਕਿ ਜਿਹੜੇ ਜਿਹੜੇ ਮਹਿਕਮੇ ਦੇ ਵਿੱਚ ਕੀ ਕੁਝ ਕਰ ਰਿਹਾ। ਪਹਿਲਾਂ ਵੀ ਰਛਪਾਲ ਸਿੰਘ ਜਿਹੜਾ ਏਆਈਜੀ, ਉਹਨੇ ਤੇ ਵੀ ਇਲਜ਼ਾਮ ਸੀ ਕਿ ਉਹਨੇ ਝੂਠਾ ਨਸ਼ੇ ਦਾ ਕੇਸ ਦਰਜ ਕੀਤਾ ਹੈਗਾ ਤੇ ਇਸ ਟਾਈਮ ਉਹਨੂੰ ਵੀ ਪੁਲਿਸ ਨੇ ਫੜਿਆ ਤੇ ਉਹ ਸੀਬੀਆਈ ਦੀ ਕੇਸ ਵੀ ਚੱਲ ਰਿਹਾ ਨਾ।
ਤੇ ਜਿਹੜੇ ਇਹੋ ਜਿਹੇ ਅਫਸਰ ਜਿਹੜੇ ਨੇ ਲਗਾਤਾਰ ਲੋਕਾਂ ਨੂੰ ਝੂਠੇ ਕੇਸਾਂ 'ਚ ਫਸਾ ਕੇ ਕਰੋੜਾਂ ਰੁਪਈਏ ਇਕੱਠੇ ਕਰਦੇ। ਹੁਣ ਇੱਕ ਕੇਸ ਤੇ ਆ ਗਿਆ ਕਿ ਪੱਚੀ ਲੱਖ ਰੁਪਈਏ ਮੰਗੇ ਨੇ, ਹੋ ਸਕਦਾ ਕਿ ਇਸ ਤੋਂ ਪਹਿਲਾਂ ਉਹਨੇ ਕਈ ਲੋਕਾਂ ਕੋਲ ਪੱਚੀ ਪੱਚੀ ਲੱਖ ਰੁਪਈਆ ਲਿਆ ਹੋਵੇ। ਇਹ ਤੇ ਬੰਦਾ ਜਿਹੜਾ ਇਮਾਨਦਾਰ ਸੀ ਕਿ ਮੇਰੇ ਨਾਲ ਧੋਖਾ ਰਿਹਾ, ਮੇਰੇ ਨਾਲ ਧੱਕੇਸ਼ਾਹੀ ਹੋ ਰਹੀ ਹੈ, ਉਹਨੇ ਬਰਦਾਸ਼ਤ ਨਹੀਂ ਕੀਤੀ। ਪਰ ਜਿਹੜੇ ਇੱਦਾਂ ਦੇ ਤਸਕਰ ਹੋਣਗੇ ਸਹੀ ਮਾਇਨੇ ਦੇ ਵਿੱਚ, ਉਹ ਤੇ ਹਰ ਮਹੀਨੇ ਮੈਨੂੰ ਲੱਗਦਾ ਪੱਚੀ ਪੱਚੀ ਲੱਖ ਰੁਪਈਆ ਇਹੋ ਜਿਹੇ ਥਾਣੇਦਾਰਾਂ ਨੂੰ ਦਿੰਦੇ ਹੋਣਗੇ। ਇਸ ਕਰਕੇ ਤੇ ਪੁਲਿਸ ਤੇ ਪੰਜਾਬ ਦੀ ਬਹੁਤ ਬਦਨਾਮ ਹੋ ਗਈ। ਪਰ ਉਹ ਸਵਾਲ ਹੈ ਕਿ ਪੰਜਾਬ ਦੇ ਡੀ ਜੀ ਪੀ ਸਾਹਿਬ ਨੂੰ ਚਾਹੀਦਾ, ਪੰਜਾਬ ਦੇ ਗ੍ਰਹਿ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਜਿਹੜੇ ਜ਼ਿਲ੍ਹਿਆਂ ਦੇ ਐਸ ਐਸ ਪੀ ਜਾਂ ਹੋਰ ਵੱਡੇ ਅਧਿਕਾਰੀ, ਉਹਨਾਂ ਨੂੰ ਚਾਹੀਦਾ ਕਿ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਕਿਉਂ ਐਸ ਐਚ ਓ ਲਾਉਂਦੇ ਹੋ। ਇਹ ਆਪਣੇ ਆਪ 'ਚ ਵੱਡਾ ਸਵਾਲ ਹੈ ਕਿ ਜਿਹੜੇ ਬਦਨਾਮ ਐਸ ਐਚ ਓ ਨੇ ਉਹਨਾਂ ਨੂੰ ਉਹਨਾਂ ਨੂੰ ਲਾਉਣ ਦੀ ਲੋੜ ਕੀ ਹੈ? ਉਹਨਾਂ ਨੂੰ ਭੇਜੋ ਪੀ ਏ ਪੀ ਦੇ ਵਿੱਚ, ਉਹਨਾਂ ਨੂੰ ਭੇਜੋ ਖੁੱਡੇ ਲਾਈਨ, ਉਹਨਾਂ ਸਿਕਿਉਰਿਟੀ। ਪਰ ਜਿਹੜੇ ਲਾਡਲੇ ਪੁੱਤ ਨਾ ਮਹਿਕਮੇ ਦੇ ਵਿੱਚ, ਲਾਡਲੇ ਪੁੱਤ ਆਪਣੇ ਜਿਹੜੇ ਪਿਓ ਬਣਾਏ ਇਹਨਾਂ ਨੇ ਵਰਦੀ ਵਾਲੇ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਹੀ ਇਹ ਲੋਕਾਂ ਦੇ ਨਾਲ ਜਿਹੜੇ ਨੇ ਧੱਕਾ ਕਰਦੇ ਨੇ। ਇਹ ਇੱਕ ਇਹ ਨਹੀਂ ਲਲਿਤ ਅਰੋੜਾ ਹੋ ਸਕਦਾ ਜਾਂ ਇੱਕ ਹਰਚਰਨ ਭੁੱਲਰ ਨਹੀਂ ਹੋ ਸਕਦਾ, ਇਹੋ ਜਿਹੇ ਹੋਰ ਵੀ ਬੜੇ ਨੇ ਬਹੁਤ ਵੱਡੇ ਲਾਡਲੇ ਬੈਠੇ ਹੈਗੇ ਨੇ ਜਿਹੜੇ ਪੰਜਾਬ ਦੀ ਜਨਤਾ ਨੂੰ ਲੁੱਟ ਰਹੇ। ਹਾਂ, ਜਿਹੜੇ ਜਾਂ ਸਵਾਲ ਹੈ ਕਿ ਤੁਸੀਂ ਆਮ ਲੋਕਾਂ ਨੂੰ ਹੀ ਲੁੱਟੀ ਜਾ ਰਹੇ, ਚੋਰਾਂ ਦੇ ਘਰ ਡਾਕੇ ਮਾਰੀ ਚਲੋ, ਤੁਸੀਂ ਤੇ ਗਰੀਬਾਂ ਦੇ ਘਰ ਡਾਕੇ ਮਾਰੋ, ਲੋਕਾਂ ਨੂੰ ਧੱਕੇ ਦੇ ਨਾਲ ਫਸਾਉਂਦੇ ਹੋ। ਜਿਸ ਕਰਕੇ ਹੁਣ ਐਸ ਐਚ ਓ ਮੌਕਾ ਵੇਖ ਤੇ ਭੱਜ ਗਿਆ ਜਾਂ ਭਜਾ ਦਿੱਤਾ ਗਿਆ, ਉਹ ਆਪਣੇ ਆਪ 'ਚ ਸਵਾਲ ਇੱਕ ਵੱਡਾ ਖੜ੍ਹਾ ਹੋ ਰਿਹਾ ਕਿ ਉਹਦੇ ਪਿੱਛੇ ਕਿਹੜੇ ਲੋਕਾਂ ਦਾ ਹੱਥ ਆ, ਪੋਲੀਟੀਕਲ ਲੋਕਾਂ ਦਾ ਹੱਥ ਆ ਜਾਂ ਮਹਿਕਮੇ ਦੇ ਲੋਕਾਂ ਦਾ ਹੱਥ ਆ। ਪਰ ਕਿੰਨਾ ਚਿਰ ਭੱਜੂਗਾ? ਇਸ ਕਰਕੇ ਪਹਿਲਾਂ ਤੁਹਾਨੂੰ ਯਾਦ ਹੋਵੇਗਾ ਕਿ ਇੱਕ ਐਮ ਐਲ ਏ ਨੇ ਬੜਾ ਜ਼ੋਰ ਲਾਇਆ ਕਿ ਇੱਕ ਐਸ ਡੀ ਐਮ ਨੂੰ ਦੇ ਦਫ਼ਤਰੋਂ ਵੀਹ ਲੱਖ ਰੁਪਈਆ ਫੜਿਆ ਸੀ, ਠੀਕ ਹੈ, ਉਹ ਸਰਕਾਰ ਨੇ ਹਾਲੇ ਤੱਕ ਉਹਨੂੰ ਸਸਪੈਂਡ ਨਹੀਂ ਕੀਤਾ ਹੈਗਾ, ਉਹ ਵੀ ਫਰਾਰ ਆ।
ਜੀ।
ਮਤਲਬ ਕਿਤੇ ਨਾ ਕਿਤੇ ਸਰਕਾਰ ਜਾਂ ਵੱਡੇ ਅਧਿਕਾਰੀ ਆਪਣੇ ਲਾਡਲਿਆਂ ਪੁੱਤਾਂ ਨੂੰ ਬਚਾ ਲੈਂਦੇ ਹੈਗੇ ਨੇ, ਤੇ ਫਿਰ ਜਿਹੜਾ ਵਿਜੀਲੈਂਸ ਜਿਹੜਾ ਵਾ, ਵਿਜੀਲੈਂਸ ਦੇ ਪੱਲੇ ਕੀ ਰਹਿ ਜਾਂਦਾ ਹੈਗਾ? ਇੱਕ ਪਾਸੇ ਉਹ ਬੰਦੇ ਫੜਦੇ, ਦੂਜੇ ਪਾਸੇ ਸਰਕਾਰ ਜਾਂ ਵੱਡੇ ਵੱਡੇ ਲੋਕ ਛਡਾ ਲੈਂਦੇ ਹੈਗੇ ਨੇ। ਹੁਣ ਇਹ ਜਿਹੜਾ ਵਿਨੋਦ ਕੁਮਾਰ ਐਸ ਐਚ ਓ ਛੇਹਰਟਾ ਲੱਗਾ ਹੈਗਾ, ਇਹਦਾ ਤੇ ਇਹਦਾ ਤੇ ਰਿਕਾਰਡ ਚੈੱਕ ਕਰਨਾ ਚਾਹੀਦਾ ਕਿ ਕਿੱਥੇ ਕਿੱਥੇ ਲੱਗਾ ਰਿਹਾ ਤੇ ਕਿੰਨੇ ਇਹਨੇ ਝੂਠੇ ਪਰਚੇ ਦਰਜ ਕੀਤੇ। ਇਹਦੇ ਥਾਣੇ ਦੇ ਵਿੱਚ ਜਿੰਨੇ ਵੀ ਪਰਚੇ ਦਰਜ ਹੋਏ ਨੇ ਉਹਨਾਂ ਦੀ ਤਾਂ ਸਾਰੀ ਤਫਤੀਸ਼ ਕਰਨੀ ਚਾਹੀਦੀ ਹੈ ਕਿ ਉਹਨੇ ਸਹੀ ਲੋਕਾਂ ਦੇ ਖਿਲਾਫ ਕੀਤੇ ਹੈਗੇ ਨੇ ਜਾਂ ਬੇਕਸੂਰ ਲੋਕਾਂ ਦੇ ਖਿਲਾਫ ਪਰਚੇ ਦਰਜ ਕਰਕੇ ਜਿਹੜੇ ਨੇ ਉਹ ਲੋਕਾਂ ਕੋਲ ਪੈਸੇ ਠੱਗੇ ਹੈਗੇ ਨੇ, ਜਿਵੇਂ ਪੱਚੀ ਲੱਖ। ਤੇ ਕੀ ਉਹਨੇ ਦਲਾਲ ਇੱਕ ਆ? ਹੁਣ ਜਦੋਂ ਅੱਜ ਚਲ ਜਿਹੜਾ ਵਾ ਉਹ ਜਿਹੜਾ ਲਲਿਤ ਅਰੋੜਾ ਵਾ, ਜਿਹੜਾ ਦਲਾਲ ਵਾ, ਦਲਾਲ ਦਾ ਜਦੋਂ ਵਿਜੀਲੈਂਸ ਰਿਮਾਂਡ ਹਾਸਲ ਕਰੂਗੀ ਤਾਂ ਦੱਸੂਗਾ ਕਿ ਮੈਂ ਹੁਣ ਤੱਕ ਇਹ ਤੋਂ ਕਿੰਨੇ ਪੈਸੇ ਇਕੱਠੇ ਲੋਕਾਂ ਕੋਲ ਕਰਕੇ ਦਿੱਤੇ ਹੈਗੇ ਨੇ ਤੇ ਕਿੰਨੇ ਪੈਸੇ ਕਿਹਦੇ ਕਿਹਦੇ ਕੋਲ ਲਏ ਨੇ। ਉਹ ਸਾਰੀ ਜਿਹੜੀ ਡਿਟੇਲ ਆ ਉਹ ਜਿਹੜੀ ਆ ਉਹ ਸਾਹਮਣੇ ਆ ਗਈ ਹੈ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਅੰਮ੍ਰਿਤਸਰ ਪੁਲਿਸ ਦੇ ਰੋਜ਼ ਹੀ ਬੜੀ ਵੱਡੀਆਂ ਕਾਰਵਾਈਆਂ ਕਰਦੀ ਹੈਗੀ ਆ, ਰੋਜ਼ ਹੀ ਜਿਹੜੇ ਨੇ ਅੰਮ੍ਰਿਤਸਰ ਪੁਲਿਸ ਦੇ ਕਮਿਸ਼ਨਰ ਨੇ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਬਣੇ, ਉਹਨਾਂ ਦੀ ਜਿਹੜੀ ਐਕਟੀਵਿਟੀ ਹੈ ਬੜੀ ਜ਼ਬਰਦਸਤ ਆ। ਜਿਹੜੇ ਗੁਆਂਢੀ ਮੁਲਕ ਪਾਕਿਸਤਾਨ ਤੋਂ ਹੀਰੋਇਨ ਜਾਂ ਨਸ਼ਾ ਜਾਂ ਹੋਰ ਕੁਝ ਆ ਰਿਹਾ, ਉਹ ਡੇਲੀ ਸਭ ਤੋਂ ਵੱਧ ਅਗਰ ਜੇ ਅੰਮ੍ਰਿਤਸਰ ਦੇ ਵਿੱਚ ਐਕਟੀਵਿਟੀ ਹੋ ਰਹੀ ਹੈ ਕਿ ਪੁਲਿਸ ਕੰਮ ਕਰ ਰਹੀ ਹੈ। ਲੇਕਿਨ ਪੁਲ ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਐਸ ਜਿਹੜੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ, ਉਹਨਾਂ ਦਾ ਹੀ ਇੱਕ ਜਿਹੜਾ ਐਸ ਐਚ ਓ ਉਹ ਲੋਕਾਂ ਦੇ ਨਾਲ ਇੱਦਾਂ ਝੂਠੇ ਮੁਕੱਦਮੇ ਦਰਜ ਜਿਹੜਾ ਵਾ ਕਰਕੇ ਤੇ ਲੋਕਾਂ ਕੋਲ ਪੈਸੇ ਇਕੱਠੇ ਕਰ ਰਿਹਾ ਗਿਆ ਸੀ, ਜਿਵੇਂ ਵਿਨੋਦ ਕੁਮਾਰ। ਤੇ ਲਾਜ਼ਮੀ ਤੌਰ 'ਤੇ ਹੁਣ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਕਿ ਇਹੋ ਜਿਹੇ ਪੁਲਿਸ ਅਫਸਰ ਦੇ ਖਿਲਾਫ ਜਿਹੜੀ ਆ ਉਹ ਸਖਤ ਤੋਂ ਸਖਤ ਕਾਰਵਾਈ ਕਰਨ। ਉਹਨਾਂ ਕੋਲ ਪਾਵਰਾਂ ਨੇ, ਉਹਨੂੰ ਡਿਸਮਿਸ ਵੀ ਕਰ ਸਕਦੇ ਨੇ, ਉਹਨੂੰ ਸਸਪੈਂਡ ਵੀ ਕਰ ਸਕਦੇ ਨੇ। ਹਾਲਾਂਕਿ ਕਾਨੂੰਨ ਮੁਤਾਬਕ ਇਹ ਹੈ ਕਿ ਇਸ ਮਸਲੇ ਸੀਰੀਅਸ ਮਸਲਾ ਹੈਗਾ, ਐਨ ਡੀ ਪੀ ਐਕਟ ਦਾ ਕਿਸੇ ਝੂਠਾ ਮੁਕੱਦਮਾ ਦਰਜ ਕੀਤਾ ਹੈਗਾ, ਨਹੀਂ ਤੇ ਅਗਰ ਕੋਈ ਪੁਲਿਸ ਹਿਰਾਸਤ ਵਿੱਚ ਰਹਿੰਦਾ ਹੈਗਾ ਤੇ ਉਹਨੂੰ ਚੌਵੀ ਜਿਹੜਾ ਹੜ- ਜਿਹੜਾ ਤੁਸੀਂ ਮੁਅੱਤਲ ਕਰਨਾ ਹੁੰਦਾ। ਪਰ ਇਹ ਤਾਂ ਬਹੁਤ ਸੀਰੀਅਸ ਮਸਲਾ ਹੈਗਾ ਜੀ। ਇਸ ਮਸਲੇ ਤੇ ਵੇਖੋ ਕੀ ਉਹ ਕਾਰਵਾਈ ਕਰਦੇ, ਲੇਕਿਨ ਉਹਨਾਂ ਨੂੰ ਕਾਰਵਾਈ ਇਹੋ ਜਿਹੇ ਜਿਹੜੇ ਵੇ ਥਾਣੇਦਾਰਾਂ ਦੇ ਖਿਲਾਫ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਕਿ ਇਹੋ ਜਿਹੇ ਥਾਣੇਦਾਰਾਂ ਦੇ ਖਿਲਾਫ ਉਹ ਤੁਰੰਤ ਜਿਹੜੀ ਆ ਕਾਰਵਾਈ ਕਰਨ।
ਜਾਣਕਾਰੀ ਸਾਂਝੀ ਕਰਨ ਲਈ ਸ਼ੁਕਰੀਆ ਜੀ।